ਪਿੰਡ ਵਾਲਾ ਇਹ ਗੱਲ ਕਰਦੇ।
ਨਹੀਂ ਬਣਾਈ ਜਾਇਆ ਕਰਦਾ ਨੇ ਵੀਡੀਓ ਬਣਾਇਆ ਕਰਦਾ।
ਫੋਨ ਫੜ ਲਓ, ਫੋਨ
ਮੈਥੋਂ ਨਹੀਂ ਬਣਦੀ।
ਅੱਜ ਮੈਂ ਫੁਲਕਾ ਲਾ ਰਿਹਾ।
ਫੋਨ ਹੀ ਫੜ ਲਓ ਬਸ। ਆਹ ਦੇਖੋ ਨਜ਼ਾਰੇ ਖੇਤ ਵਾਲੇ।
ਹਾਂ, ਬਹੁਤ ਵਧੀਆ, ਠੀਕ ਹੈ।
ਹਾਂ, ਚਟਨੀ
ਚਟਨੀ ਘਰ ਦੀ।
ਮੈਂ ਕਿਹਾ ਬਹੁਤ ਵਧੀਆ। ਤੇ ਤਾਂ ਸਾਡਾ ਬਲੌਗਰ ਬਣ ਗਿਆ ਅੱਜ। ਹਾਂ
ਇਹਨੂੰ ਨਾਲ ਲੈ ਜਾ ਕਰ।
ਉਧਰ ਚਾਹ ਪਈ ਜਾਂਦਾ ਪਈ। ਖੇਤ ਜੱਟਾਂ ਦੇ ਕੰਮ ਦੇਖੋ, ਸਰਦਾਰੀ ਖਾਣਾ ਖਾਂਦੇ ਨੇ ਬੈਠ ਕੇ।
ਹਾਂ ਹਾਂ,
ਇੱਧਰ ਉਹ ਟਰੈਕਟਰ ਲਿਜਾ ਰਿਹਾ ਭਾਈ, ਕਣਕ ਟਰਾਲੀ ਪਵਾ ਰਿਹਾ।
ਇਹ ਸਾਡਾ ਅੱਠ ਸੌ ਪਚਵੰਜਾ, ਉਹ ਛਪੰਜਾ ਦੀ।
ਹਾਂ, ਉਹ ਛਪੰਜਾ ਤੀਹ
ਕਹਿੰਦੇ ਇਹ ਅਸੀਂ ਮਾਲਕ ਆ ਇੱਥੋਂ ਦੇ, ਬਾਦਸ਼ਾਹ ਆ ਥਾਂ ਦੇ।
ਉਹ ਆ ਰਿਹਾ, ਛਪੰਜਾ ਤੀਹ ਭਰ ਕੇ ਲਿਆ ਰਿਹਾ। ਆਹ ਦੇਖੋ ਕਮਰਾ, ਇੱਕ ਖੇਤ ਕੋਠੇ 'ਚ ਬੈਠੇ ਹਾਂ ਅਸੀਂ ਤੇ ਮਸ਼ੀਨ ਚੱਲੀ ਜਾਂਦੀ ਹੈ, ਖਾਣਾ ਖਾਈ ਜਾਂਦੇ ਨਾ।
ਇੱਧਰ ਬਣਾ ਰਹੇ, ਕੋਈ ਚੱਕਰ ਨਹੀਂ। ਤੇ ਆ ਕੇ
ਉਹ ਟਰੈਕਟਰ ਆ ਰਿਹਾ ਛਪੰਜਾ ਤੀਹ ਕਣਕ ਦਾ ਭਰਿਆ। ਆਹ ਸਵਰਾਜ ਟਰੈਕਟਰ ਜਾ ਰਿਹਾ ਟਰਾਲੀ ਉੱਥੇ ਹੁਣ ਜਾਏਗਾ ਇਹ, ਕੰਬਾਈਨ ਦੇ ਮਗਰ ਲਾ ਰਹੇ ਨੇ। ਉਹ ਖਾਣਾ ਖਾਣ ਆ ਰਿਹਾ ਭਾਈ ਰਾਜਵਿੰਦਰ ਸਿੰਘ ਰਾਜੂ।
ਨਵਾਂ ਵਲੌਗਰ ਲਾਂਚ ਕਰਤਾ।
ਹਾਂ,
ਬਣਾਈ ਬਣਾਈ ਬਣਾਈ
ਹਾਂ।
ਚੱਲ ਭਾਈ ਦਾਤੀਆਂ ਲੈ ਕੇ ਜਾ, ਪਾਸਿਆਂ ਤੋਂ ਕਣਕ ਕੱਟ ਰਹੀ ਹੈ।
ਕੈਮਰਾ ਔਨ ਕਰ। ਤਾਈ ਮਾਰ।
ਆ ਜਾ।
ਓਏ ਮੈਂ ਕਿਤੇ ਤੂੰ ਉਧਰ ਹੱਥ ਮਾਰੀ ਜਾਂਦਾ ਮੈਨੂੰ ਤਾਂ।
ਇੱਧਰ ਹਰੇ ਦੀ ਭਰੀ ਗੱਡੀ ਖੜੀ ਹੈ ਭਾਈ, ਤਿਆਰ ਕਰੀ ਖੜੀ ਹੈ ਵੀ ਟਾਈਮ ਨਾਲ ਘਰੇ ਉੱਪੜ ਜੇ। ਇਹ ਖਾਣਾ ਖਾਈ ਜਾਂਦੇ ਨਾ।
ਇਹ ਮੁੰਡਾ ਸਾਡੇ ਸਾਰਾ ਜੋ ਕੰਮ ਵਾਲਾ
ਆਹ ਮੋਟਰਸਾਈਕਲ ਖੜੇ ਨਾ ਜਿਨ੍ਹਾਂ ਤੇ ਰੋਟੀ ਪਾਣੀ ਲਿਆਈਦਾ ਹੈ।
ਤੇ ਪਿਓ ਪਹਿਲਾਂ
ਉਹ ਛਪੰਜਾ ਤੀਹ ਟਰੈਕਟਰ ਭਰ ਕੇ ਆ ਰਿਹਾ ਹੈ।
ਹਾਂ ਰਾਜੂ
ਆਹ ਮੱਕੀ ਖੜੀ ਹੈ, ਖੇਤ ਮੱਕੀ, ਪਰ ਪਸ਼ੂਆਂ ਨੂੰ ਹਰਾ ਚਾਰਾ ਵਾਧੂ ਹੈ। ਲਓ ਜੀ, ਆਹ ਕੋਠੇ 'ਤੇ ਬੈਠੇ ਰੋਟੀ ਖਾ ਰਹੇ ਨੇ।
ਲੈ ਭਾਈ।
ਆਹ ਦਿਖਾਓ ਕੰਮ ਵਾਲਾ ਬੰਦਾ।
ਇਹ ਦਿਖਾਤਾ। ਇਹ ਭਾਈ ਕੰਮ ਵਾਲਾ ਬੰਦਾ ਹੁਣ ਰੋਟੀ ਖਾਣਾ ਹੈ, ਟਰਾਲੀ ਲਾਉਣਗੇ ਫਿਰ ਸਮਾਨ। ਆ ਦੇਖੋ, ਬਣਾਈ ਰੋਟੀ। ਠੀਕ ਹੈ ਲੈ।
ਇਹ ਢਿੱਲਾ ਹਰਦੀ ਬੋਏ।
ਇਹ ਸਾਡਾ ਤਾਇਆ ਜੀ ਆ, ਇਹਨਾਂ ਦਾ ਵੀ ਚੈਨਲ ਬਣਾਉਣੇ ਆ ਵਾ। ਤਾਂ ਹੀ ਜਿਵੇਂ ਸਟੈਂਡ ਲਾ ਕੇ ਵੀਡੀਓ ਬਣਾਉਣੇ ਨਾ, ਹੁਣ ਤੁਹਾਡਾ ਕੱਦ ਲੰਮਾ ਤੇ ਤੁਸੀਂ ਤਾਂ ਹੀ ਚੱਕ ਲਿਆ ਕਰੋ ਤਾਂ ਕਰੇਨ ਵਾਲਾ ਕੰਮ।